ਸਾਰੇ ਵੀਰੇ ਵੀਰਾਂ ਨੂੰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੋ ਅੱਜ ਦੀ ਅੱਜ ਦੀ ਜਿਹੜੀ ਕੈਬਨਿਟ ਮਿਨਿਸਟਰ ਮੀਟਿੰਗ ਦੇ ਵਿੱਚ ਜੋ ਐਮ ਫੈਸਲੇ ਲਏ ਗਏ ਉਹਦੇ ਲਈ ਅੱਜ ਆਪਾਂ ਪੀਸੀ ਦੇ ਮੇਰੇ ਨਾਲ ਬਲਤੇਜ ਪੰਨੂ ਜੀ ਸਾਡੇ ਦੀਪ ਵੀਰ ਜੀ ਸੋ ਬਹੁਤ ਸ਼ੁਰੂਆਤ ਦੇ ਵਿੱਚ ਬਨੂੜ ਦੇ ਵਿੱਚ ਸਬਤ ਤਸੀਲ ਜਿਹੜੀ ਬਨੂੜ ਜੋ ਤਸੀਲ ਮਹਾਲੀ ਦੇ ਵਿੱਚ ਸੀਗੀ ਸੋ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀਆਂ ਪ੍ਰੋਬਲਮਾਂ ਲੋਕਾਂ ਦੀਆਂ ਕਮਪਲੇਟਾਂ ਕਿ ਕੰਮ ਨੂੰ ਜਿਹੜਾ ਸਹੀ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ ਤਹਿਸੀਲ ਛੋਟੀ ਹੈ ਪ੍ਰੋਬਲਮਾਂ ਆ ਰਹੀਆਂ ਉਹਨੂੰ ਤਹਿਸੀਲ ਦੇ ਵਿੱਚ ਅੱਜ ਜਿਹੜਾ ਮੰਤਰੀ ਮੰਡਲ ਦੇ ਵਿੱਚ ਉਹਨੂੰ ਅਪਗ੍ਰੇਡ ਕਰਕੇ ਵੱਡਾ ਫੈਸਲਾ ਲਿਆ ਗਿਆ ਜਿਸ ਦੇ ਵਿੱਚ ਤਹਿਸੀਲ ਵਿੱਚ ਦੋ ਕਨਗੋ ਸਰਕਲ 14 ਪਟਵਾਰ ਸਰਕਲ ਅਤੇ 40 ਪਿੰਡ ਸਭ ਬਣਣਗੇ 40 ਪਿੰਡਾਂ ਦੀ ਜਿਹੜੀ ਬਹੁਤ ਵੱਡੀ ਪ੍ਰੋਬਲਮ ਸੀ ਉਹਨੂੰ ਅੱਜ ਕੈਬਨਿਟ ਦੇ ਵਿੱਚ ਤਸਵੀਰ ਬਨੂ ਨੂੰ ਅਪਗ੍ਰੇਡ ਕਰਕੇ ਉਹਦਾ ਜਿਹੜਾ ਹੱਲ ਕੀਤਾ ਗਿਆ ਉਸ ਤੋਂ ਇਸਤੇ ਨਾਲ ਹੀ ਹੁਸਿਆਰਪੁਰ ਡਿਸਟ੍ਰਿਕਟ ਹਾਂਜੀ ਹਾਂ ਉਸਤੇ ਨਾਲ ਹੀ ਹੁਸਿਆਰਪੁਰ ਡਿਸਟ੍ਰਿਕਟ ਵਿੱਚ ਤਹਿਸੀਲ ਹਰਿਆਣਾ ਨੂੰ ਜਿਹੜਾ ਸਰਪੱਖੀ ਫੈਸਲਾ ਲਿਆ ਗਿਆ ਜਿਸ ਦੇ ਸਭ ਤਹਿਸੀਲ ਵਿੱਚ ਦੋ ਕਨਗੋ 12 ਪਟਵਾਰ 50 ਪਿੰਡ ਸ਼ਾਮਲ ਕੀਤੇ ਗਏ ਜੋ ਸਭ ਸਿਰ ਭੁੰਗਾ ਸੀਗੀ ਪਹਿਲਾਂ ਤੰਗ ਸੜਕਾਂ ਮੌਸਮੀ ਨਾਲਿਆਂ ਤੇ ਜੰਗਲੀ ਇਲਾਕਿਆਂ ਵਾਲਾ ਖੇਤਰ ਸੀਗਾ ਇਹ ਸਾਰਾ ਪੰਜਾਬ ਪਿੰਡਾਂ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਰੋਜ਼ਾਨਾ ਹੀ ਜਿਹੜੀਆਂ ਪ੍ਰੋਬਲਮ ਆਉਂਦੀ ਸੀ ਪੁਗੇ ਜਾਣ ਦੇ ਵਿੱਚ ਸੋ ਇਹ ਅੱਜ ਕੈਬਨਿਟ ਦੇ ਵਿੱਚ ਤਹਿਸੀਲ ਹਰਿਆਣਾ ਜਿਹੜਾ ਬਣਾਉਣ ਦਾ ਜਿਹੜਾ ਸਰਪੱਖੀ ਦਾ ਫੈਸਲਾ ਲਿਆ ਗਿਆ ਤਾਂ ਜੋ ਪੰਜਾਬ ਪਿੰਡਾਂ ਦੇ 12 ਪਟਵਾਰ ਸਰਕਲ 2 ਕਨਗੋ ਸਰਕਲ ਜਿਹੜਾ ਉੱਥੇ ਅੱਜ ਮਨਜ਼ੂਰੀ ਮਿਲੀ ਆ ਸੋ ਇਹ ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਤਹਿਸੀਲਾਂ ਦੇ ਵਿੱਚ ਆਉਂਦੀਆਂ ਸੀ ਉਹ ਜ਼ਿਆਦਾ ਤਸ਼ੀਲ ਅਪਗ੍ਰੇਡ ਕਰਕੇ ਤਸ਼ੀਲ ਦਾ ਤਸ਼ੀਲਾਂ ਨਵੀਆਂ ਬਣਾ ਕੇ ਲੋਕਾਂ ਦੀ ਸਮੱਸਿਆਵਾਂ ਨੂੰ ਹੱਲ ਕਰਦੇ ਹੋਏ ਆ ਜਿਹੜੇ ਕੈਬਨਿਟ ਦੇ ਵਿੱਚ ਵੱਡੇ ਫੈਸਲੇ ਮੁੱਖ ਮੰਤਰੀ ਸਰਵਾਰਪਾਲ ਸਿੰਘ ਮਾਨ ਜੀ ਨੇ ਜਿਹੜੇ ਪੂਰੀ ਕੈਬਨਿਟ ਨੇ ਦਿੱਤੇ ਆ ਇਹ ਪੁੰਗਰ ਨਹੀਂ ਹਰਿਆਣਾ ਪੁੰਗੇ ਪਹਿਲਾਂ ਸੀਗੀ ਹੁਣ ਹਰਿਆਣਾ ਬਣਾਈ ਵਕਫਾ ਖ ਮਾਲ ਠਾਟੀਆਂ ਕੋਲ ਲੰਬੇ ਤੋਂ ਅਦਾਲਤੀ ਮਾਮਲਿਆਂ ਦੇ ਨਿਪਟਾਰੇ ਤੇਜ਼ੀ ਨਾਲ ਕਰਨ ਲਈ ਮੰਤਰੀ ਪ੍ਰਸ਼ਾਸਨ ਕੋ ਮਾਲੀ ਐਕਟ 1887 ਵਿੱਚ ਮੁੱਖ ਸੋਧਾ ਦਾ ਪ੍ਰਸਤਾਵ ਮਨਜ਼ੂਰ ਕੀਤਾ ਗਿਆ ਇਹ ਸੋਧਾ ਧਿਰਾਂ ਦੇ ਸਮੇਂ ਦੀ ਬਰਬਾਦੀ ਅਤੇ ਬਲੋੜੀ ਪ੍ਰਸ਼ਾਸਨ ਨੂੰ ਰੋਕਣ ਲਈ ਰੋਕਣ ਵਿੱਚ ਮਦਦ ਕਰਨਗੀਆਂ ਇਸ ਤੋਂ ਇਲਾਵਾ ਇਹ ਸੋਧਾ ਆਮ ਜਨਤਾ ਦੀ ਸਹੂਲਤ ਲਈ ਜਿਹੜਾ ਕੰਪਿਊਟਰਾਈਜ਼ ਰਿਕਾਰਡ ਰੱਖਣ ਵਿੱਚ ਸਹਾਇੀ ਹੋਣਗੇ ਇਹਦੇ ਨਾਲ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਪਾਲਿਸੀ ਬਣਾਈ ਗਈ ਸੀ ਪੰਜਾਬ ਇਸ ਸਵਾਮਿਤਾ ਮੇਰਾ ਘਰ ਮੇਰਾ ਨਾਮ ਸਕੀਮ ਨੂੰ ਤੇਜ਼ੀ ਨਾਲ ਲਾਗੂ ਕਰਨ ਲਈ ਮંત્રી ਮੰਡਲ ਵੱਲੋਂ ਅੱਜ ਪੰਜਾਬ ਆਬਾਦੀ ਦੇ ਰਿਕਾਰਡ ਆਫ ਰਾਈਟ ਐਕਟ 2021 ਮਹੱਤਵਪੂਰਨ ਸੋਧਾਂ ਦਾ ਪ੍ਰਸਤਾਵ ਮਨਜ਼ੂਰ ਕੀਤਾ ਗਿਆ ਇਹ ਸੋਧਾਂ ਇਸਕੀਮ ਅਧੀਨ ਵੱਖ-ਵੱਖ ਸੀਮਾਵਾਂ ਨੂੰ ਘਟਾ ਕੇ ਯਕੀਨੀ ਬਣਾਉਣਗੀਆਂ ਕਿ ਨਾਗਰਿਕਾਂ ਨੂੰ ਸਮੇਂ ਸਿਰ ਉਹਨਾਂ ਦੇ ਪ੍ਰੋਪਰਟੀ ਕਾਰਡ ਮਿਲ ਸਕਣ ਜਿਸ ਨਾਲ ਜਾਇਦਾਦ ਦੇ ਰਿਕਾਰਡ ਵਿੱਚ ਸੁਧਾਰ ਹੋਵੇਗਾ ਝਗੜੇ ਘਟਣਗੇ ਰਹਿਸੀ ਜਾਇਦਾਦਾਂ ਦੀਆਂ ਕੀਮਤਾਂ ਵਿੱਚ ਵਾਧਾ ਹੋਣਗੇ ਲੋਕਾਂ ਨੂੰ ਮੈਂਕ ਲੋਨ ਮਿਲਗੇ ਇਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਐਨਆਰਈ ਭਰਾਵਾਂ ਨੂੰ ਆਉਂਦੀਆਂ ਸੀ ਜਿਹੜੇ ਇਹ ਮੇਰਾ ਘਰ ਮੇਰੇ ਨਾਮ ਦਾ ਜਿਹੜਾ ਕਾਰਡ ਬਣ ਜਾ ਰਿਹਾ ਇਹਦੇ ਵਿੱਚ ਕੋਈ ਕਿਤੇ ਵੀ ਰਵੇ ਉਹਦਾ ਜਿਹੜਾ ਘਰ ਆ ਉਹਦੇ ਨਾਮ ਤੇ ਹੋਊਗਾ ਉਹਦੀਆਂ ਰਿਸ਼ਤੀਆਂ ਹੋ ਸਕਣਗੀਆਂ ਉਸ ਤੇ ਨਾਲ ਬੈਂਕ ਲੋਨ ਮਿਲ ਸਕਣਗੇ ਜਿਹੜਾ ਉਹਨਾਂ ਦਾ ਜਿਹੜਾ ਰੋਟੀ ਕਾਰਡ ਆ ਜਿਹੜਾ ਉਹ ਬਹੁਤ ਜਲਦੀ ਉਹਨੂੰ ਦੇਣ ਜਾ ਰਹੇ ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹਮੇਸ਼ਾ ਹੀ ਲੋਕਾਂ ਦੀਆਂ ਸੁਆਵਾਂ ਦੇ ਲਈ ਸੁਆਵਾਂ ਦੇ ਲਈ ਜਿਹੜੀਆਂ ਸੁਆਵਾਂ ਦੇ ਵਿੱਚ ਪ੍ਰੇਸ਼ਾਨੀ ਹੁੰਦੀ ਸੀ ਉਹਨੂੰ ਆਸਾਨ ਤਰੀਕੇ ਨਾਲ ਕਰਨ ਦੇ ਲਈ ਕਿਉਂਕਿ ਸਭ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਜਿਹੜੀਆਂ ਪ੍ਰੇਸ਼ਾਨੀਆਂ ਸੀ ਕਿ ਜਿੱਦਾਂ ਹੁਸ਼ਿਆਰਪੁਰ ਦੀ ਦੱਸਿਆ ਗਿਆ ਕਿ ਉਹਨਾਂ ਨੂੰ ਤਹਿਸੀਲ ਜਾਣ ਦੀ ਬਨੂਰ ਉੱਥੇ ਜਾਣਾ ਪੈਂਦਾ ਸੀਗਾ ਪੁੰਗੇ ਤੇ ਉਹਨਾਂ ਨੂੰ ਨੇੜੇ ਤਹਿਸੀਲ ਹਰਿਆਣੇ ਬਣਾ ਦਿੱਤੀ ਗਈ ਫਿਰ ਉਸ ਤੋਂ ਬਨੂਰ ਦੇ ਵਿੱਚ ਤਹਿਸੀਲ ਨੂੰ ਅਪਗ੍ਰੇਡ ਕੀਤਾ ਗਿਆ ਤਾਂ ਜੋ ਲੋਕਾਂ ਨੂੰ ਜਿਹੜੀਆਂ ਰਿਸ਼ਤੀਆਂ ਵੇਲੇ ਆਪਣੇ ਇੰਤਕਾਲਾਂ ਵੇਲੇ ਪ੍ਰੋਬਲਮਾਂ ਜਿਹੜੀਆਂ ਜਿਹੜੀਆਂ ਪਟਵਾਰੀ ਦਫ਼ਤਰਾਂ ਦੇ ਵਿੱਚ ਜਦ ਕਾਨੂੰਗੋ ਨਹੀਂ ਮਿਲਦੇ ਸੀ ਜਦੋਂ ਇਹ ਅਪਗ੍ਰੇਡ ਹੁੰਦੀਆਂ ਸੋ ਇਹਨਾਂ ਲੋਕਾਂ ਨੂੰ ਸਾਰੀਆਂ ਸਹੂਲਤਾਂ ਬਹੁਤ ਆਸਾਨੀ ਨਾਲ ਆਰਾਮਦायक ਮਿਲਦੀਆਂ ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪਹਿਲੇ ਦਿਨ ਤੋਂ ਹੀ ਇਹ ਹੀ ਸੋਚ ਹੈ ਕਿ ਪੰਜਾਬ ਦੀ ਤਰੱਕੀ ਪੰਜਾਬ ਦਾ ਵਿਕਾਸ ਤੇ ਪੰਜਾਬ ਦੇ ਲੋਕਾਂ ਨੂੰ ਕੋਈ ਪ੍ਰੇਸ਼ਾਨੀ ਨਾ ਆਵੇ ਹਰ ਜਿਹੜੀ ਸਹੂਲਤਾਂ ਉਹ ਆਸਾਨੀ ਨਾਲ ਹੋ ਸਕੇ ਬਾਕੀ ਡਿਟੇਲ ਦੇ ਵਿੱਚ ਤੁਹਾਨੂੰ ਅੱਜ ਸਾਡੇ ਕੈਬਨਟਰ ਲੋਡਾ ਮਿਲ ਜੂਗਾ ਲੈਟਰ ਮਿਲ ਜੂਗਾ ਉਹ ਤੁਸੀਂ ਆਪਣੀ ਸਾਰੀ ਹੋ ਸਕਦਾ ਨਹੀਂ ਬਨੂੜ ਨੂੰ ਕੀ ਕੀਤਾ ਗਿਆ ਸਭ ਬਨੂੜ ਤੇ ਜਿਹੜੀ ਬਲੂ ਨੂੰ ਅਪਗ੍ਰੇਡ ਕੀਤਾ ਗਿਆ ਸਮਝ ਹੁੰਦਾ ਹੈ ਸਬ ਡਿਵੀਜ਼ਨ ਬਣਾ ਗਿਆ ਤੇ ਹਰਿਆ ਇਹਦਾ ਹਰਿਆਣਾ ਹੈ ਸ਼ਾਰਬੋ ਜਿਹੜੇ ਹਾਂਜੀ ਹਰਿਆਣਾ